ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਦਾ ਕੀ ਹਾਲ ਚਾਲ ਜੀ, ਠੀਕ ਠਾਕ? ਲਓ ਜੀ, ਅੱਜ ਗੁੱਡ ਮਾਰਨਿੰਗ ਹੋ ਗਈ ਆਪਣੀ 6 ਵਜੇ। ਤੁਸੀਂ ਚੈੱਕ ਕਰੋ ਧੁੰਦ, ਧੁੰਦ ਬਹੁਤ ਜ਼ਿਆਦਾ ਪਈ ਹੋਈ ਆ। ਤੇ ਪਹਿਲਾਂ ਨਾ ਆਪਾਂ ਪਾਣੀ ਗਰਮ ਕਰਨਾ ਆ, ਪਾਣੀ ਗਰਮ ਕਰਕੇ ਆਪਣਾ ਬੂਬਾ ਧੋਊਂਗਾ, ਫਿਰ ਆਪਾਂ ਕਰਨਾ ਬੁਰਸ਼, ਬੁਰਸ਼ ਕਰਕੇ ਫਿਰ ਜਿੰਮ ਲਈ ਜਾਣਾ ਆ। ਜਿੰਮ ਦਾ ਕੁਛ ਖਾਣ ਪੀਣ ਲਈ ਬਣਾ ਲਵਾਂ, ਫਿਰ ਤੁਹਾਨੂੰ ਦੱਸਦਾ ਮੈਂ ਕੀ ਬਣਾਉਣਾ ਆ। ਤੇ ਫਿਰ ਮੈਂ ਕਰਦਾ ਤੁਹਾਡੇ ਨਾਲ ਗੱਲਬਾਤ। ਤੇ ਆਪਣਾ ਮਨਵੀਰ ਜਿਹੜਾ ਆਪਣਾ ਸੁੱਤਾ ਆ ਜੀ, ਦੇਖੋ ਪ੍ਰੀਤੀ ਆ ਸੁੱਤੀ, ਮਨਵੀਰ ਉਹ ਸੁੱਤਾ। ਤੇ ਮਨਵੀਰ ਨੂੰ ਮੈਂ ਹੁਣ ਉਠਾਉਣਾ ਆ, ਇਹਨੇ ਪੋਟੀ ਕੀਤੀ, ਇਹਨੇ ਮੈਂ ਪੋਟੀ ਧੋਣੀ ਆ। ਇਹ ਕਹਿੰਦਾ ਉੱਠਣਾ ਨਹੀਂ। ਮਨਵੀਰ ਚੱਲ ਪੋਟੀ ਧੋ ਮੈਂ ਤੇਰੀ, ਤੈਨੂੰ ਪੋਟੀ ਧੋ ਦਵਾਂ ਤੈਨੂੰ, ਚੱਲ ਉੱਠ ਪੋਟੀ ਧੋਵਾਂ ਤੇਰੀ, ਆ ਜਾ ਆ ਜਾ, ਉੱਠ ਜਾ ਆ ਜਾ। ਸੋ ਹੁਣ ਮੈਂ ਮਾੜਾ ਜਿਹਾ ਫਰੈਸ਼ਮੈਂਟ ਕਰ ਦਵਾਂ ਸਾਰਿਆਂ ਨੂੰ, ਫਿਰ ਮੈਂ ਤੁਹਾਨੂੰ ਦੱਸਦਾ ਮੈਂ ਕੀ ਬਣਾਉਣਾ। ਹਾਂਜੀ ਲੋ ਜੀ, ਆਪਾਂ ਜਿੰਮ ਲਈ ਹੋ ਗਿਆ ਰੈਡੀ। ਸੋ ਮਾੜੀ ਧੁੱਪ ਨਿਕਲ ਗਈ ਆ ਤੇ ਮਨਵੀਰ ਵੀ ਉੱਠ ਗਿਆ। ਦੇਖੋ ਮਨਵੀਰ ਵੀ ਹੈਲੋ ਕਰ ਦੋ, ਹੈਲੋ ਕਰ ਦੋ। ਤੇ ਸੋ ਹੁਣ ਬਸ ਪਾਣੀ ਪੀ ਲਓ ਤੇ ਇਹਨੂੰ ਪਾਣੀ ਪਿਲਾ ਦਵਾਂ, ਆਇਆ ਦਵਾਂ ਪਾਣੀ। ਆ ਤੁਹਾਨੂੰ ਜਿੰਮ ਵੀ ਦਿਖਾਉਂਦਾ ਮੈਂ। ਹਾਂਜੀ ਲੋ ਜੀ, ਆਪਾਂ ਜਿਹੜਾ ਜਿੰਮ ਚੋਂ ਆ ਗਏ ਆ ਤੇ ਮੈਨੂੰ ਡੋਲਾ ਦੇ ਪਾਪਾ ਰਾ ਦੇ ਬੁੱਗੀ ਕਰਦੇ, ਬੁੱਗੀ ਕਰਦੇ, ਬੁੱਗੀ ਕਰਦੇ, ਮਿੱਚੀ ਕਰਦੇ, ਮਿੱਚੀ ਕਰਦੇ, ਮਿੱਚੀ ਆ ਮੇਰਾ ਪੁੱਚ। ਮਿੱਚੀ ਇੱਥੇ ਨਹੀਂ ਕਰਨੀ ਪਾਪਾ ਨੇ, ਮਿੱਚੀ ਇੱਥੇ ਨਹੀਂ ਕਰਨੀ। ਦੇਖਿਓ ਕਰ, ਇਹਨੇ ਵਾਲ ਵੀ ਸੈੱਟ ਕਰਨੇ ਉਹਦੇ। ਪਹਿਲਾਂ ਇਹਨੇ ਮਿੱਚੀ ਕਰਨੀ, ਵਾਲ ਥੋਦਾ ਕਰਨੇ, ਫਿਰ ਕਰਕੇ ਫਿਰ ਇੱਦਾਂ ਕਰਦਾ। ਲੋ ਜੀ, ਆਪਾਂ ਜਿਹੜਾ ਜਿੰਮ ਦਾ ਵਰਕਆਊਟ ਫਿਨਿਸ਼ ਕਰਕੇ ਆ ਗਏ ਆ ਘਰੇ ਤੇ ਪ੍ਰੀਤ ਆਪਣੀ ਡਾਈਟ ਬਣਾ ਕੇ ਆਪਾਂ ਨੂੰ ਦੇ ਦਿੱਤੀ ਉਹਨੇ, ਬਸ ਹੁਣ ਆਪਾਂ ਖਾਣੀ ਆ। ਸੋ ਮੈਂ ਵੀ ਆਪਣੇ ਹੱਥ ਹੁੱਥ ਧੋ ਕੇ ਤੇ ਗਰਮੀ ਆ ਗਈਆਂ ਤੇ ਪ੍ਰੀਤੀ ਨੇ ਦੇਖੋ ਜੀ, ਆਹ ਦੇਖੋ ਰਾਈਸ ਸਾਰੇ, ਮੇਰੀ ਡਾਈਟ ਜਿਹੜੀ ਸਾਰੀ ਖਿਲਾਰਤੀ। ਆਹ ਦੇਖੋ ਸਾਰੀ ਡਾਈਟ ਮੇਰੀ ਭੁੰਜੇ ਖਿਲਾਰਤੀ। ਤੇ ਹੁਣ ਮੈਂ ਕੀ ਖਾਊਂਗਾ, ਮੈਂ ਕੀ ਖਾਊਂਗਾ ਝੱਲੀਏ, ਹੈਂ ਕੀ ਖਾਊਂਗਾ ਹੁਣ ਮੈਂ ਦੱਸ?
ਕੱਲ ਚੀਜ਼ ਹੈਗੀ ਆ।
ਜਿਹੜੀ ਖਿੱਲਰੀ ਆ ਜਿਹੜਾ ਇਹ ਕਮੀ ਕਹਿੰਦੇ ਪੂਰੀ ਕਰਨੀ ਮੇਰੀ।
ਠੀਕ ਹੈ, ਮੈਂ ਆਪੇ ਕਰ।
ਹਾਂ ਅੱਛਾ ਲੋ ਜੀ, ਕਹਿੰਦੀ ਵੀ ਜਿਹੜੀ ਚੀਜ਼ ਖਿੱਲਰ ਗਈ ਖਿੱਲਰ ਗਈ। ਸੋ ਚਲੋ ਕੋਈ ਗੱਲ ਨਹੀਂ, ਜਿਹੜੀ ਚੀਜ਼ ਹੈਗੀ ਉਹ ਤਾਂ ਖਾਈਏ। ਤੇ ਬਾਕੀ ਸੋ ਅੱਜ ਦਾ ਬਲੌਗ ਬਹੁਤ ਹੀ ਖਾਸ ਆ ਤੇ ਅੱਜ ਦੇ ਬਲੌਗ ਦੇ ਵਿੱਚ ਜੋ ਵੀ ਆ ਸਾਨੂੰ ਸਾਰਾ ਕੁਝ ਦਿਖਾਵਾਂਗੇ। ਬਾਕੀ ਕਰਦੇ ਹਾਂ ਗੱਲਬਾਤ ਤੇ ਮੈਂ ਆਪਣੀ ਡਾਈਟ ਜਿਹੜੀ ਆ ਖਾ ਲਵਾਂ ਤੇ ਮੈਂ ਤੁਹਾਡੇ ਨਾਲ ਗੱਲਬਾਤ ਕਰਦਾ। ਹੈ ਕਹਿੰਦਾ ਪਿੱਛੇ ਹੈ
ਮੈਂ ਭਾਂਡੇ ਮਾਂਜਦੀ ਪਈ ਆ ਨਾ, ਵਿਚਾਰਾ ਮੇਰੀ ਜਾਣ ਕੇ ਹੈਲਪ ਕਰਾਉਣ ਲੱਗ ਗਿਆ।
ਹੈਂ ਤੋ ਅੱਜ ਦਾ ਕਹਿੰਦੇ ਦਿਨ ਜਿਹੜਾ ਚੜ ਗਿਆ, ਉਹ ਦਿਨ ਬਾਰ-ਬਾਰ ਰੋਜ਼ ਹੀ ਚੜਿਆ ਕਰੇ, ਸਹੀ ਕਿ ਨਹੀਂ? ਅੱਜ ਤਾਂ ਆਪਾਂ ਬਹੁਤ ਜ਼ਿਆਦਾ ਹੈਪੀ ਹੈਪੀ ਆ। ਕਹਿੰਦੇ ਹੁੰਦੇ ਆ ਵੀ ਜਦੋਂ ਬੰਦੇ ਦੇ ਕੋਲ ਮਨੀ ਆ ਜਾਵੇ, ਫੇਰ ਕਹਿੰਦੇ ਹੱਥਾਂ ਤੇ ਹੁੰਦੀ ਖਾਜ, ਫੇਰ ਦਿਲ ਕਰਦਾ ਭੁੱਪ ਜਾਣ ਨੂੰ ਬਾਜ਼ਾਰ 'ਚ, ਫੇਰ ਪ੍ਰੀਤੀ ਦਾ ਦਿਲ ਕਰਦਾ ਕੱਪੜੇ ਲੈਣ ਨੂੰ, ਮੇਰਾ ਦਿਲ ਕਰਦਾ ਪ੍ਰੋਟੀਨ ਦਾ ਡੱਬਾ ਲੈਣ ਨੂੰ। ਸੋ ਜਿਹੜਾ ਅੱਜ ਦਾ ਦਿਨ ਆ, ਬਹੁਤ ਹੀ ਖਾਸ ਦਿਨ ਆ ਆਪਣੇ ਲਈ, ਤਾਂ ਇਹੋ ਜਿਹਾ ਦਿਨ ਰੋਜ਼ ਹੀ ਆਵੇ। ਤੇ ਟਿਮ ਟਮਾਉਂਦੀਆਂ ਅੱਖਾਂ, ਅੱਖਾਂ ਨੂੰ ਮੈਂ ਦੱਸਾਂ ਵੀ ਸਾਨੂੰ ਆਏ ਅੱਜ ਪੈਸੇ, ਮੈਂ ਕਿੱਧਰ ਨੂੰ ਨੱਠਾਂ।
ਕਿੱਥੋਂ ਆਏ?
ਕਿੱਥੋਂ ਆਏ ਸਾਨੂੰ ਪੈਸੇ, ਅਸੀਂ ਹੋ ਗਏ ਅੱਜ ਹੈਪੀ ਹੈਪੀ ਖੁਸ਼। ਲੋ ਵੀ ਦੋਸਤੋ, ਅੱਜ ਦੱਸ ਖਾਣਾ ਕੀ ਹੈ?
ਕੀ ਖਵਾਉਣਾ ਫਿਰ ਅੱਜ?
ਕੀ ਖਾਣਾ ਅੱਜ ਦੱਸ?
ਕੀ ਖਾਣਾ ਆ?
ਦੱਸ ਦੱਸ ਕੀ ਖਾਣਾ?
ਅੱਜ
ਜਲਦੀ ਜਲਦੀ ਬੋਲ, ਤੂੰ ਕੀ ਖਾਣਾ ਏ?
ਗ੍ਰਿਲ ਹਟ ਚੱਲਾਂਗੇ।
ਦੇਖ ਲਓ ਵੀ ਚਲੋ ਵੀ ਕਾਫੀ ਟਾਈਮ ਤੇ ਮਿਹਨਤ ਕਰਦੇ ਆਂ ਅਸੀਂ, ਤੇ ਇੰਨੀ ਮਿਹਨਤ ਦੇਖ ਲਓ ਕੀਤੀ ਆ ਨਾ, ਮਿਹਨਤ ਦਾ ਸਾਨੂੰ ਫਲ ਮਿਲ ਗਿਆ। ਮੈਂ ਉੱਠਿਆ ਤੇ ਉੱਠ ਕੇ ਮੈਂ ਦੇਖਿਆ, ਮੈਂ ਕਿਹਾ ਯਾਰ ਮੈਸੇਜ ਆਇਆ ਸਵੇਰੇ, ਤੇ ਮੈਂ ਤਾਂ ਅੱਧਾ ਬੈਠਾ, ਪੈਸੇ ਆਏ ਨਾ, ਤੇ ਮੈਂ ਉੱਠ ਕੇ ਦੇਖਿਆ, ਮੈਂ ਯਾਰ ਮੈਸੇਜ ਆਇਆ, ਮੈਂ ਇਗਨੋਰ ਕਰਤਾ।
ਆਪਾਂ ਬੈਠੇ ਕਿੱਦਾਂ ਆ?
ਫਿਰ ਮੈਂ ਜਿੰਮ ਚਲ ਗਿਆ ਤੇ ਮੈਨੂੰ ਲੱਗਾ ਵੀ, ਮੈਂ ਕਿਹਾ ਵੀ ਉਹ ਮੇਰਾ ਪਹਿਲਾ ਮੈਸੇਜ ਆ ਇਹ, ਵੀ ਮੈਂ ਪੈਸੇ ਸੈਂਡ ਕੀਤੇ, ਮੈਂ ਕਿਹਾ ਖਰਾ ਉਹਦਾ ਆਇਆ ਵੀ ਬੈਲੈਂਸ ਦਾ ਮੈਸੇਜ ਆ। ਮੈਂ ਜਦੋਂ ਦੇਖਿਆ ਵੀ ਮੈਂ ਆਹ ਮੇਲ ਆਈ ਸੀ ਜਿਹੜੀ, ਉਹ ਮੈਂ ਦੇਖਣ ਦੇ ਵਿੱਚ ਮੈਸੇਜ, ਫਿਰ ਮੈਂ ਦੇਖਿਆ, ਮੈਂ ਕਿਹਾ ਪੈਸੇ ਆਏ ਆ। ਫਿਰ ਮੈਂ ਚੈੱਕ ਕੀਤੇ, ਮੈਨੂੰ YouTube ਤੇ ਮੇਲ ਆਈ। ਮੇਲ ਮੈਨੂੰ ਆਈ ਲੇਟ, ਪੈਸੇ ਸ਼ੋਅ ਨਹੀਂ ਹੋਏ, ਪੈਸੇ ਦਾ ਮੇਲ ਆਈ ਪਹਿਲਾਂ, ਫਿਰ ਬਾਅਦ ਚ ਪੈਸੇ ਆਏ। ਤੇ ਲੋ ਜੀ ਦੋਸਤੋ, ਪੈਸਾ ਆ ਗਿਆ ਆ। ਤੁਸੀਂ ਵੀ ਕੰਮ ਕਰੋ, ਤੁਹਾਨੂੰ ਵੀ ਸਲਾਹ ਦਿੰਦੇ ਆ ਆਪਾਂ ਤੇ ਮਿਹਨਤ ਕਰੋ ਤੇ
ਮਿਹਨਤ ਕਰੋ, ਮਿਹਨਤ ਦਾ ਫਲ ਮਿੱਠਾ ਹੁੰਦਾ।
YouTube ਤੇ ਕੰਮ ਕਰੋ ਤੇ YouTube ਦਾ ਸਾਰਾ ਜੋ ਵੀ ਹੈ ਨਾ, ਜੋ ਤੁਸੀਂ ਪੁੱਛਣਾ ਪੁੱਛ ਲਿਆ ਕਰੋ, ਤੇ ਕਿੱਦਾਂ ਪੈਸੇ ਆਉਂਦੇ ਆ, ਕਿੱਦਾਂ ਕੀ ਹਿਸਾਬ ਕਿਤਾਬ ਆ, ਤੁਹਾਨੂੰ ਆਪਾਂ ਦੱਸਾਂਗੇ। ਤੇ ਸਾਨੂੰ ਤਾਂ ਆ ਗਏ ਆ। ਤੇ ਇੱਕ ਚਲੋ YouTube ਦੀ ਗਾਈਡਲਾਈਨ ਆ, ਆਪਾਂ ਨਹੀਂ ਦੱਸ ਸਕਦੇ, ਆਪਾਂ ਦਿਖਾ ਨਹੀਂ ਸਕਦੇ ਹਨਾ, ਤੇ ਮੈਸੇਜ ਵੀ ਨਹੀਂ ਦਿਖਾ ਸਕਦੇ ਹੈਗੇ। YouTube ਦੀ ਗਾਈਡਲਾਈਨ ਹੁੰਦੀ ਹੈ ਇਹ, ਆਪਾਂ ਨਹੀਂ ਦੱਸ ਸਕਦੇ ਹਨਾ। ਤੇ ਬਾਕੀ ਤੇ ਇੰਨਾ ਕੁ ਹੈਗਾ ਚਲੋ ਹਨਾ ਵੀ ਮਤਲਬ ਖਰਚਾ ਚੱਲਣ ਜੋਗਾ ਸਾਰਾ ਕੁਝ ਵਧੀਆ ਹੋ ਗਿਆ, ਮੈਂ ਸਿਸਟਮ ਇੰਨੇ ਕੁ ਪੈਸੇ ਆ ਗਏ ਆ।
ਵਾਹਿਗੁਰੂ ਦਾ ਸ਼ੁਕਰ ਹੈ।
ਤੇ ਮਤਲਬ ਕਿੰਨੀ ਕੁ ਸੈਲਰੀ ਦੱਸਾਂ ਹੁਣ ਮੈਂ, ਕਿਹੜੇ ਹਿਸਾਬ ਨਾਲ ਦੱਸਾਂ ਵੀ ਪਤਾ ਕਿੱਦਾਂ ਹੁਣ ਮੈਂ ਕਿਸ ਬੰਦੇ ਦੀ ਸੈਲਰੀ ਹੋਊਗੀ ਉਨੀ ਜਿੰਨੀ ਮੈਨੂੰ ਆਈ ਆ। ਮਤਲਬ ਵੀ ਜੇ ਆਪਾਂ ਕਿਸੇ ਦੁਕਾਨ 'ਤੇ ਕੰਮ ਕਰਦੇ ਹਾਂ, ਤੁਹਾਨੂੰ ਵੀ ਪਤਾ ਨਾ ਵੀ ਦੁਕਾਨਦਾਰ ਕਿੰਨੇ ਕੁ ਪੈਸੇ ਦਿੰਦਾ ਆ। ਜਿੱਦਾਂ ਲਾ ਲਓ ਵੀ 7 8 7 8, ਜਿੱਦਾਂ ਇੱਕ ਮਹੀਨੇ ਦਾ 7 8, ਤੇ ਮੈਨੂੰ ਆ ਗਏ ਆ 2.5 3 ਮਹੀਨੇ ਦੇ, ਉਹ ਹਿਸਾਬ ਨਾਲ ਇੰਨੇ ਕੁ ਪੈਸੇ ਆਏ ਆ। ਬਾਕੀ ਨਜ਼ਾਰੇ
ਉਹ ਮੁੰਡੇ ਦੇ ਕਹਿੰਦੇ
ਗੱਡੀ ਦਾ ਪੈਣਾ ਗੇਰ ਤੇ ਗੱਡੀ ਜਾਊਂ ਜਲੰਧਰ ਨੂੰ। ਤੇ ਬਾਕੀ ਤੁਸੀਂ ਵੀ ਉਹ ਕਰੋ, ਆਪਣਾ YouTube channel ਬਣਾਓ ਤੇ ਉੱਤੇ ਕੰਮ ਕਰੋ, ਮਿਹਨਤ ਕਰੋ ਤੇ ਸਾਨੂੰ ਦੇਖ ਲਓ ਮਿਹਨਤ ਦਾ ਫਲ ਮਿਲਿਆ ਹੀ ਆ।
ਜਾਂਦੀ ਸ਼ੂਬ ਦੀ ਸੜਕ ਦੇ ਨਾਰੇ।
ਤੇ ਤੁਸੀਂ ਵੀ ਮਿਹਨਤ ਕਰੋ ਤੇ ਤੁਹਾਨੂੰ ਵੀ ਪੈਸੇ ਆਉਣਗੇ ਜਿੱਦਾਂ ਸਾਨੂੰ ਆਏ ਆ। ਤੇ YouTube ਨੇ ਸਾਨੂੰ ਹੁਣ ਪੈਸੇ ਪਾਤੇ ਆ ਤੇ YouTube ਤੁਹਾਨੂੰ ਵੀ ਪਾਉਂਗੇ। ਤੁਸੀਂ ਵੀ ਕੰਮ ਕਰੋ ਵੀ ਤੁਹਾਡਾ ਵੀ ਚਲੋ ਖਰਚਾ ਚੱਲੇ। ਮੈਂ ਨਹੀਂ ਕਹਿੰਦਾ ਵੀ ਮੈਨੂੰ ਹੀ ਆਏ ਆ ਵੀ ਮੈਂ ਆਪਣੇ ਦੇਖੀ ਚੱਲਾਂ। ਮੈਂ ਤੁਹਾਨੂੰ ਸਾਰਿਆਂ ਨੂੰ ਸਲਾਹ ਦਿੰਦਾ, ਜਿਹੜੇ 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 ਕੰਮ ਦਾ ਜਿਹੜੇ ਜਿਹੜੇ ਇੰਟਰਸਟਿਡ ਨੇ ਇਹ ਕੰਮ ਲਈ, ਠੀਕ ਹੈ ਨਾ, ਉਹ ਬੰਦਾ ਮੈਨੂੰ ਮੈਸੇਜ ਕਰੇ ਬਲੌਗ ਦੇ ਥੱਲੇ ਵੀ ਵੀਰੇ ਸਾਨੂੰ ਦੱਸੋ ਵੀ ਕਿ ਜੋ ਚੀਜ਼ ਦਾ ਪੁੱਛਣਾ ਪੁੱਛ ਸਕਦੇ ਹੋ।
ਜਾ ਅੰਦਰੋਂ। ਅੱਜ ਦੇ ਵਲੌਗ ਦੇ ਵਿੱਚ ਕਮੈਂਟ ਕਰ ਦਿਓ ਜਿਨ੍ਹਾਂ ਜਿਨ੍ਹਾਂ ਨੇ ਨਾਮ ਬੋਲਨੇ ਆ, ਠੀਕ ਹੈ? ਤੇ ਅੱਜ ਦੇ ਵਲੌਗ ਦੇ ਵਿੱਚ ਜਿਹੜੀ ਸਾਡੀ ਸਨੈਪਚੈਟ ਆਈਡੀ ਆ,
Bikram9062 Snapchat ID ਨੂੰ ਫੋਲੋ ਕਰੋ, ਉੱਤੇ ਮੈਸੇਜ ਕਰਿਆ ਕਰੋ। ਕਿਸੇ ਵੀ YouTube ਦਾ ਰਿਲੇਟਡ ਕਰਨਾ, ਫੋਨ ਕਾਲ ਬਹੁਤ ਆਉਂਦੀਆਂ, ਉਹ ਨਹੀਂ ਚੱਕਣੀ, ਮੈਸੇਜ ਦਾ ਰਿਪਲਾਈ ਆ ਜਾਊਗਾ। Bikram9062 Snapchat ਦੀ ਆਈਡੀ ਤੇ ਮੈਸੇਜ ਕਰ ਸਕਦੇ ਹੋ, ਜੋ ਮਰਜ਼ੀ ਪੁੱਛ ਲਓ YouTube ਤੇ ਕਿੱਦਾਂ ਕੀ ਆ ਕੰਮ, ਕਿੱਦਾਂ ਕਰਨਾ ਆ, ਜੋ ਵੀ ਆ। ਚਲੋ ਉਹ ਤਾਂ ਨੋਰਮਲ ਗੱਲ ਆ, ਚੈਨਲ ਸਭ ਦੇ ਬਣੇ ਹੁੰਦੇ ਆ। ਵੀਡੀਓ ਕਿੱਦਾਂ ਪਾਉਣੀ ਆ ਉਹ ਮੈਂ ਤੁਹਾਨੂੰ ਦੱਸ ਦੂੰਗਾ, ਕਿਸੇ ਨੇ ਪੁੱਛਣਾ ਹੋਵੇ।
ਜਾਂ ਹੈਂਕੀ ਲੈ ਕੇ ਆਓ,
ਮਤਲਬ ਆਪੋ ਆਪਣਾ ਕੁਐਸਚਨ ਕਰੋ, ਆਨਸਰ ਮੈਂ ਤੁਹਾਨੂੰ ਦੇ ਦੂੰਗਾ।
ਮੂੰਹ ਸਾਫ਼ ਕਰਨਾ।
ਆਪੋ ਆਪਣਾ ਜੇ ਕਿਸੇ ਨੇ ਪੁੱਛਣਾ ਵੀਡੀਓ ਕਿੱਦਾਂ ਅਪਲੋਡ ਕਰਦੇ ਆ ਜਾਂ ਵੀਡੀਓ ਵਿਊ ਕਿੱਦਾਂ ਆਉਣੇ ਆ, ਇਹ ਚੀਜ਼ ਦਾ ਮੈਨੂੰ ਨਹੀਂ ਪਤਾ, ਇਹ ਆਪਣੇ ਆਪ ਹੀ ਆਉਂਦੇ, ਸਾਨੂੰ ਵੀ ਆਪਣੇ ਆਪ ਹੀ ਆਉਂਦੇ ਆ। ਕਈ ਮੈਸੇਜ ਇਹ ਕਰਦੇ ਆ ਵੀ YouTube ਦੇ ਵਿਊ ਕਿੱਦਾਂ ਆਉਂਦੇ ਆ, ਸਬਸਕ੍ਰਾਈਬਰ ਨਹੀਂ ਵੱਧਦੇ। ਇਹ ਆਪੋ ਆਪਣੇ ਵਧਣੇ ਆ। ਜਿੰਨੀ ਵਧੀਆ ਵੀਡੀਓ ਹੋਊਗੀ, ਜਿੰਨਾ ਵਧੀਆ ਕੰਟੈਂਟ ਹੋਊਗਾ, ਉਸ ਹਿਸਾਬ ਨਾਲ ਹੀ ਤੁਹਾਡੀ ਵੀਡੀਓ ਕਿਸ ਹਿਸਾਬ ਦੀ ਆ, ਕਿੰਨੇ ਲੋਕ ਵੇਖਦੇ ਆ, ਉਸ ਹਿਸਾਬ ਨਾਲ ਹੀ ਮਤਲਬ ਉਹ ਚੱਲਦੀ ਵੀਡੀਓ। ਹੁਣ ਸਬਸਕ੍ਰਾਈਬਰ ਮੈਂ ਥੋੜ੍ਹਾ ਵਧਾ ਸਕਦਾ। ਹੁਣ ਕਈ ਮੈਸੇਜ, ਇੱਕ ਕੁੜੀ ਨੇ ਮੈਸੇਜ ਕੀਤਾ ਤੁਸੀਂ ਮੇਰਾ ਚੈਨਲ ਦਾ ਨਾਂ ਨਹੀਂ ਲਿਆ। ਦੇਖੋ ਵੀ ਆਪਾਂ ਹੁਣ ਕਿਸੇ ਦਾ ਨਾਂ ਨਹੀਂ ਇੱਦਾਂ ਬੋਲ ਸਕਦੇ ਕਿਉਂਕਿ ਸਾਡਾ ਇਹ ਕੰਮ ਆ, ਸਾਨੂੰ ਹੋਰ ਤਾਂ ਕਿਸੇ ਪਾਸਿਓਂ ਪੈਸੇ ਆਉਣੇ ਨਹੀਂ ਹੈਗੇ, ਠੀਕ ਆ ਨਾ। ਸਾਡਾ ਇਹੀ ਕੰਮ ਆ, ਅਸੀਂ ਪ੍ਰਮੋਸ਼ਨ ਕਰਦੇ, ਪ੍ਰਮੋਸ਼ਨ ਕਰੀਦੀ ਆ, ਪ੍ਰਮੋਸ਼ਨ insta 'ਤੇ ਪ੍ਰਮੋਸ਼ਨ ਕਰ ਦਈਦੀ ਜੇ ਕੋਈ ਪ੍ਰਮੋਸ਼ਨ ਦਾ ਮੈਸੇਜ ਆਵੇ। ਹੁਣ ਸਾਡਾ ਇਹ ਕੰਮ ਆ, ਕੋਈ ਆਪਣਾ ਕੰਮ ਫ੍ਰੀ 'ਚ ਨਹੀਂ ਕਰਦਾ। ਹੁਣ ਕਿਸੇ ਉਹ ਕੁੜੀ ਦੀ ਗੱਲ ਕਰਾਂ, ਉਹਦਾ ਕੋਈ ਦੁਕਾਨ ਆ ਨਾ, ਉਹ ਦੁਕਾਨ 'ਤੇ ਜੇ ਮੈਂ ਸੌਦਾ ਲੈਣ ਜਾਵਾਂ, ਉਹਨਾਂ ਨੇ ਮੈਨੂੰ ਫ੍ਰੀ 'ਚ ਥੋੜ੍ਹਾ ਦੇ ਦੇਣਾ।
ਬਿਲਕੁਲ ਸਹੀ ਹੈ,
ਜੇ ਮੈਂ ਉਹਨਾਂ ਨੂੰ ਦੇਖਦਾ ਆ ਜਾਂ ਕੁਛ ਵੀ, ਜਾਂ ਮੈਨੂੰ ਜਾਣਦੇ ਆ ਨਾ, ਉੱਦਾਂ ਹੀ ਇਹ ਕੰਮ ਆ। ਇੱਥੋਂ ਹੀ ਅਸੀਂ ਆਹ ਛੋਟਾ ਜਿਹਾ ਸਾਡਾ ਬੱਚਾ ਆ, ਅਸੀਂ ਤੇ YouTube 'ਤੇ ਕੰਮ ਕਰੀਦਾ, ਵਰਕ ਕਰੀਦਾ। ਅਸੀਂ YouTube 'ਤੇ ਕੰਮ ਕਰਕੇ ਅਸੀਂ ਪੈਸੇ ਜੋੜ ਕੇ ਆਪਣਾ ਆਪਣਾ ਕੋਈ ਬਿਜ਼ਨਸ ਖੋਲ੍ਹ ਲਾਂਗੇ। ਕਾਫੀ ਮੈਸੇਜ ਇਹ ਵੀ ਆਉਂਦੇ ਆ ਵੀ ਤੁਸੀਂ YouTube ਦੇ ਸਹਾਰੇ ਨਾ ਬੈਠੋ। ਹਾਂਜੀ, ਆਪਾਂ ਨੂੰ ਇਹ ਚੀਜ਼ ਦਾ ਪਤਾ ਆ, ਅਸੀਂ ਆਪਣਾ ਬਿਜ਼ਨਸ ਵੀ ਖੋਲ੍ਹਾਂਗੇ, ਇਹ ਵੀ ਕੰਮ ਨਾਲ ਨਾਲ ਕਰਾਂਗੇ।
ਬਿਲਕੁਲ ਸਹੀ ਹੈ।
ਬਾਕੀ ਕਦੀ ਬੰਦ ਨਹੀਂ ਹੋਣ ਲੱਗਾ, ਇਹ ਹਜੇ ਚੱਲੀ ਜਾਂਦਾ ਪਿਆ ਆ। ਤੇ ਬਾਕੀ ਸੋ
ਅਸੀਂ YouTube ਤੋਂ ਪਹਿਲਾਂ ਵੀ ਇਹੀ ਚੀਜ਼ ਸੋਚੀ ਸੀਗੀ, ਅਸੀਂ ਆਪਣਾ ਬਿਜ਼ਨਸ ਕਰ
ਹਾਂ ਵੀ ਅਸੀਂ ਆਪਣਾ ਕੰਮ ਖੋਲ੍ਹਾਂਗੇ। ਸਾਡਾ ਥੋੜ੍ਹਾ ਜਿਹਾ ਹੱਥ ਜਿਹਾ ਇਹੋ ਜਿਹਾ ਟਾਈਟ ਹੋਇਆ ਪਿਆ ਆ, ਜਦੋਂ ਕੁਛ ਸੌਖੇ ਹੋ ਗਏ ਅਸੀਂ ਆਪਣਾ ਬਿਜ਼ਨਸ ਖੋਲ੍ਹ ਲੈਣਾ। ਥੋੜ੍ਹਾ ਜਿਹਾ ਪ੍ਰੀਤ ਵੀ ਆਹ ਹਾਲਤ ਵਿੱਚ ਆ ਤੇ ਇਹਦੇ ਕਰਕੇ ਵੀ ਥੋੜ੍ਹਾ ਜਿਹਾ ਹਜੇ ਪੈਸੇ ਪੂਸੇ ਸਾਡੇ ਲੱਗੇ ਜਾਣੇ ਇੱਧਰ ਨਾ, ਆਪਾਂ ਨੂੰ ਹਜੇ ਬਹੁਤ ਕੁਝ ਦੇਖਣਾ ਪੈਣਾ ਆ।
ਚੱਲਦਾ ਹੀ ਨਹੀਂ ਫੋਨ
ਸੋ ਬਾਕੀ ਕੁਛ ਵੀ ਪੁੱਛਣਾ YouTube ਦੇ ਰਿਲੇਟਡ।
ਚਾਰਜਰ ਵੀ ਖਰਾਬ ਹੋ ਗਿਆ।
ਚਾਰਜਰ ਵੀ ਖਰਾਬ ਹੋ ਗਿਆ ਸਾਡਾ ਤਾਂ, ਹੁਣ 500 ਇੱਥੇ ਲੱਗ ਜਾਣਾ ਜਿਹੜੇ ਆਏ ਆ।
ਬਾਕੀ ਤੁਸੀਂ YouTube ਦੇ ਰਿਲੇਟਡ ਕੁਝ ਵੀ ਪੁੱਛਣਾ ਹੋਵੇ ਤੁਸੀਂ ਮੈਸੇਜ ਕਰੋ ਤੇ ਕਿੱਦਾਂ ਕੀ ਆ, ਕੀ ਹਿਸਾਬ ਕਿਤਾਬ ਆ। ਆਪਾਂ ਨੂੰ ਤਾਂ ਆ ਗਏ ਆ ਪੈਸੇ, ਤੁਹਾਨੂੰ ਵੀ ਆ ਜਾਣੇ ਜਲਦੀ ਜਲਦੀ, ਤੁਸੀਂ ਵੀ ਕੰਮ ਕਰੋ ਤੇ ਬਸ ਇੱਕ ਸਬਰ ਕਰੋ। ਇਹ ਨਹੀਂ ਵੀ ਅੱਜ ਹੀ ਤੁਸੀਂ ਬਣਾਓਗੇ ਅੱਜ ਹੀ ਤੁਹਾਡਾ ਚੱਲ ਜਾਣਾ, ਪਰ ਟਾਈਮ ਲੱਗਦਾ ਆ, 5 ਮਹੀਨੇ ਲੱਗ ਜਾਂਦੇ, 6 ਮਹੀਨੇ ਲੱਗ ਜਾਂਦੇ ਆ ਚੱਲਣ ਨੂੰ। 10 ਦਿਨਾਂ 'ਚ ਵੀ ਚੱਲ ਜਾਵੇ, ਵੀਡੀਓ ਚੱਲਣ ਤੇ ਆ ਨਾ ਕਿੱਦਾਂ ਚੱਲਦੀ ਆ।
ਆਹ ਵਾਲਾ ਖਾਓ।
ਬਾਕੀ ਸਾਰੇ ਜਾਣੇ ਅੱਜ ਦੇ ਬਲੌਗ ਨਾਲ ਬਣੇ ਰਹੋ, ਕਰਦੇ ਆ ਗੱਲਬਾਤ ਤੇ ਦੇਖਦੇ ਆ ਪ੍ਰੀਤੀ ਨੂੰ ਕੀ ਖਵਾਉਣਾ ਅੱਜ ਮੈਂ। ਬਣੇ ਰਹੋ। ਤੇ ਇੱਕ ਤੈਨੂੰ ਸੂਟ ਲੈ ਜਾਣਾ ਮੈਂ ਅੱਜ ਨਹੀਂ, ਹੁਣ ਪਰ ਪ੍ਰੀਤੀ ਦਾ ਜਨਮ ਦਿਨ ਆ ਸੱਚ।
ਅੱਜ।
ਸੱਚ ਮੇਰੀ ਗੱਲ ਸੁਣੋ, ਜਿੱਦਾਂ YouTube ਨੂੰ ਪਤਾ ਹੁੰਦਾ ਨਾ ਤੇਰਾ ਜਨਮ ਦਿਨ ਆ ਵੀ ਉਹਨਾਂ ਨੇ ਪੈਸੇ ਪਾਤੇ, ਹਨਾ ਹਨਾ, ਦੇਖ ਲਾ।
ਆਹੋ ਲੈ। ਆਹੋ।
ਚੱਲ ਵਧੀਆ ਹੋਇਆ। ਜੈ ਹੋ, ਜੈ ਹੋ, ਜੈ ਮਾਤਾ ਦੀ, ਜੈ ਬਾਬੇ ਦੀ। ਚਲਿਏ ਫੇਰ ਦਾਦੀ ਦਵਾਈ ਲੈਣ ਚਲਿਏ, ਚਲਿਏ, ਚੱਲ ਚੱਲ, ਜੈ ਹੋ, ਜੈ ਹੋ। ਹਾਏ ਰੱਬਾ। Don't mind guys, आज हम जा रहे हैं। ਤੂੰ ਨੰਨੂ ਦਾ ਸਿਰ ਭੰਨ ਦਿੱਤਾ ਹੈ? ਨਹੀਂ, ਤੂੰ ਨੰਨੂ ਸਾਡੇ ਦਾ ਸਿਰ ਭੰਨਿਆ ਤੇ ਭੰਨਿਆ ਕਿੱਦਾਂ? ਨੰਨੂ ਸਿਰ ਭੰਨਿਆ, ਹੱਪ ਕਰ ਦੇ, ਸ਼ੀਸ਼ੇ ਉੱਪਰ ਕਰ ਲਓ। ਮੰਮੀ ਦੀ ਦਵਾਈ ਲੈਣ ਚੱਲੇ ਆ ਜੀ। ਚਲੋ ਉਹ ਭਰਾਵਾ ਹਜੇ ਚਲਾਈ ਵੀ ਨਹੀਂ। ਹਾਂਜੀ, ਹੈ ਹੋਈ ਕੀ ਹੁੰਦਾ ਓਏ? ਹੋਈ ਚੱਲ ਮੈਂ ਕੱਤੀ। ਅੱਛਾ ਚੱਲ ਹੋਈ ਚੱਲ ਇੰਦਰ। ਹਾਂ ਕਿੱਥੇ ਆ? ਓਏ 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 ਓਏ, ਕਿੰਨੇ ਆ?
ਬਦਾਮ ਕਿੰਨੇ ਆ ਤੁਹਾਡੇ ਕੋਲ?
ਕਿੰਨੇ ਬਦਾਮ ਆ?
ਕਿੰਨੇ ਆ?
ਦਿਖਾ ਦਿਖਾ।
ਦੋ ਆ? ਦਿਖਾਓ।
ਸੋ ਗਈ ਇੱਕ ਆ ਦੇ। Love you.
ਇਹਨੇ ਸੌਗੀ ਸੁੱਟ ਦੇਣੀ, ਦੇਖਿਓ।
ਸੋ ਗਈ ਮੈਨੂੰ ਦੇ ਦੇ, ਸੋ ਗਈ ਦੇ ਦੇ,
ਸੌਗੀ ਇਹਨੇ ਸੁੱਟ ਦੇਣੀ।
ਦੇ ਦੇ ਸੋ ਗਈ। ਮੈਨੂੰ ਪਤਾ ਸੋ ਗਈ ਆ। ਤਾਂ ਤੂੰ ਕਿਹੜੇ ਖਾਣੀ ਹੈ? ਤੂੰ ਕਿਹੜੇ ਖਾਣੀ ਸੀ?
ਆ ਦੇਖੋ ਜੀ, ਸਾਡੇ ਇੱਧਰ ਲੱਗੀਆਂ ਹੋਈਆਂ ਸੱਟਾਂ ਇਹਨਾਂ ਦੇ। ਆਪਾਂ ਸੱਟ ਕਿੱਥੋਂ ਲਵਾ ਕੇ ਆਏ ਜੀ?
ਜਿੰਮ ਚ।
ਇੱਧਰੋਂ ਸੱਟ ਲੱਗੀ ਆ, ਠੀਕ ਆ, ਉੱਪਰੋਂ ਚਲਾਇਆ ਪੱਖਾ, ਠੀਕ ਆ। ਨੇ ਨੇ ਨੇ
ਮੰਮੀ ਪੂਰਾ ਪੂਰਾ ਪੂਰਾ।
ਹੈ ਕੀ? ਜਾ ਚੱਕ ਕੇ ਲੈ ਕੇ ਆਓ ਫਿਰ, ਜਾਓ। ਕੀ ਹੋਇਆ ਤੁਹਾਨੂੰ ਦੱਸੋ?
ਪਾਣੀ ਮੰਗਦਾ, ਪਾਣੀ ਲੱਭਦਾ ਪਿਆ।
ਗਲਾਸ 'ਚ ਸੀਗਾ, ਅਮਨਵੀਰ ਨੇ ਪੀ ਲਿਆ।
ਦੇ ਮੈਨੂੰ।
ਲਿਆਓ ਫਿਰ ਗਲਾਸ ਫੜਾਓ ਮੈਨੂੰ।
ਉਹਦਾ ਲੈ ਜਾ ਸਾਗ
ਸਵਾਦ ਨਹੀਂ ਸੀ?
ਤੂੰ ਪੇਕ ਨੂੰ।
ਝੂਠਾ ਮੂਠਾ। ਦੇਖੋ ਇੰਨਾ ਸਾਗ ਛੱਡਿਆ ਇਹਨਾਂ ਨੇ। ਲੈ ਦੋ ਰੋਟੀ ਲੈ ਆ। ਲਓ ਜੀ, ਇਹਨਾਂ ਨੇ ਪਾਇਆ ਅੰਦਰ ਖਲਾਰਾ, ਹੁਣ ਇਹਨਾਂ ਤੋਂ ਹੀ ਮੈਂ ਚੁਕਾਉਣਾ ਆ। ਦੇਖੀ ਜਾਇਓ, ਦੇਖਿਓ ਹੁਣ ਮੈਂ ਚੁਕਾਉਂਦੀ। ਜੇ ਮੇਰੇ ਜਾਂਦਿਆਂ ਨੂੰ ਚੱਕ ਦਿੱਤਾ ਹੋਇਆ ਠੀਕ ਆ, ਜੇ ਨਾ ਚੱਕਿਆ ਫਿਰ ਇਹਨਾਂ ਤੋਂ ਮੈਂ ਦੂਜੀ ਤਰ੍ਹਾਂ ਚੁਕਾਉਂਗੀ। ਕਟਾਪਾ ਝਾੜ ਝਾੜ ਕੇ ਦੋਨੋਂ ਜਾਣਿਆਂ ਦੇ, ਦੋਨੋਂ ਪਿਓ ਪੁੱਤਾਂ ਨੇ, ਇਹਨਾਂ ਨੇ ਤਾਂ ਪਖੰਡ ਹੀ ਸਮਝਿਆ ਪਿਆ ਬਸ, ਪਤਾ ਹੀ ਆ ਕਰ ਹੀ ਲੈਣਾ। ਹੁਣ ਇਹਨਾਂ ਨੂੰ ਮੈਂ ਦੱਸਦੀ ਆ। ਰੁਕ ਜਾਓ, ਮੈਂ ਆ ਗਈ। ਤੁਸੀਂ ਸਫਾਈ ਨਹੀਂ ਨਾ ਜਿਹੜੀ ਕਰਦੇ, ਰੁਕ ਜਾਓ, ਤੁਹਾਡੇ ਤਾਂ ਡੰਡਾ ਚੱਕਣਾ ਹੀ ਪੈਣਾ ਆ। ਲਓ ਜੀ, ਕਿਚਨ ਤਾਂ ਮੇਰੀ ਹੋ ਗਈ ਸਫਾਈ ਤੇ ਖਲਾਰਾ ਹੀ ਬਹੁਤ ਹੁੰਦਾ ਮਨਵੀਰ ਸਾਡਾ ਤਾਂ। ਦੇਖਿਓ, ਦੇਖਦੇ ਹਾਂ ਭਲਾ ਕੀ ਕਰਦਾ। ਤੇ ਆਹ ਦੇਖ ਲਓ, ਆਹ ਦੇਖ ਲਓ ਲੰਮੇ ਪਏ, ਆਹ ਦੇਖੋ।
ਦੁੱਧੂ ਪੀਣਾ, ਦੁੱਧੂ ਪੀਣਾ, ਦੁੱਧੂ ਪਿਲਾਉਣ ਲੱਗਾ ਸੀ।
ਉੱਠੋ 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 ਉੱਠੋ, ਨਹੀਂ ਪਹਿਲਾਂ ਉੱਠੋ, ਉਹ ਦੋਨੋਂ ਜਣੇ ਉੱਠੋ, ਸਫਾਈ ਕਰੋ ਉੱਠ ਕੇ ਦੋਨੋਂ ਜਣੇ, ਚਲੋ।
ਦੁੱਧੂ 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 ਪੀਣਾ, ਦੁੱਧੂ ਪੀਣਾ ਹੀ ਯਾਰ।
ਨਹੀਂ ਨਹੀਂ ਨਹੀਂ, ਉੱਠੋ
ਨੰਨੂ ਆ ਮੈਂ ਮਾਰ ਨੰਨੂ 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 ਨੰਨੂ
ਉੱਠ ਮੰਨੂ, ਚੱਲ ਸਫਾਈ ਕਰ। ਮੈਂ ਤੁਹਾਨੂੰ ਸਫਾਈ ਕਰਨ ਲਈ ਕਿਹਾ ਆ, ਉੱਠੋ।
ਨੰਨੂ ਮਾਰਦੀ ਨਹੀਂ ਉਹ।
ਇਹਨਾਂ ਨੇ ਏਦਾਂ ਨਹੀਂ ਉੱਠਣਾ।
ਨੰਨੂ ਲੈ ਚੱਲਾ ਮੈਨੂੰ, ਨੰਨੂ ਮੈਨੂੰ ਮਾਰਦੀ ਆ।
ਇੱਕ ਜਾਣ
ਨੰਨੂ ਨੰਨੂ
ਮੈਂ ਡਿੱਗ ਜਾਣਾ ਸੀ ਹੁਣੇ।
ਦੁੱਧੂ ਪੀਣਾ, ਦੁੱਧੂ ਪੀਣਾ, ਹਾਂ ਦੁੱਧੂ
ਮੈਂ ਕਿਹਾ
ਹੈ ਪੀਓ। ਪਿਲਾ ਦੇ ਹੁਣ, ਪਿਲਾ ਦੇ।
ਸੱਚੀ ਮੈਂ ਖਲਾਰਾ ਸੰਭਾਲਦੀ ਰਹਿੰਦੀ ਆ, ਤੁਸੀਂ ਗਾਇਸ ਚੈੱਕ ਕਰ ਸਕਦੇ ਆ। ਮੈਂ ਸਵੇਰੇ ਸਫਾਈ ਸਾਰੀ ਕੀਤੀ ਤੇ ਦੇਖ ਲਓ ਇਹਨਾਂ ਨੇ ਫੇਰ ਇੰਨਾ ਖਲਾਰਾ ਪਾਤਾ। ਹੁਣ ਮੈਂ ਕੀ ਕਰਾਂ, ਮੇਰੇ ਤੋਂ ਤਾਂ ਬਾਰ-ਬਾਰ ਖਲਾਰਾ ਵੀ ਨਹੀਂ ਚੱਕ ਹੁੰਦਾ। ਤੁਹਾਨੂੰ ਸੁਣਦਾ ਨਹੀਂ ਇੱਕ ਵਾਰੀ। ਆਹ ਦੇਖੋ ਇਹਨਾਂ ਦੇ ਸ਼ੂਜ਼ ਦੇਖ ਲਓ, ਆਹ ਦੇਖ ਲਓ ਸ਼ੂਜ਼ ਇਹਨਾਂ ਦੇ, ਇੱਧਰ ਵੀ ਸ਼ੂਜ਼ ਦੇਖ ਲਓ, ਉੱਧਰ ਦੇਖ ਲਓ। ਸਿਰਫ ਇਹਨਾਂ ਦੋਨਾਂ ਜਾਣਿਆਂ ਦਾ ਹੀ ਖਲਾਰਾ ਆ। ਮੈਂ ਕੀ ਸੋਨਾ ਕੀ
ਹੂੰ ਦੁੱਧੂ ਦੇ ਦੋ।
ਔਰ ਜੋ ਬਿੱਕੋ ਮਜ਼ਾਕ ਨਾ ਮਜ਼ਾਕ ਕਰਿਆ, ਉੱਠੋ।
ਆਹ ਦੁੱਧ ਬਣਾਉਂਦਾ।
ਨਹੀਂ ਤੁਸੀਂ ਮੈਨੂੰ ਨਹੀਂ ਪਤਾ, ਉੱਠੋ ਔਰ ਜੋ ਸਫਾਈ ਕਰੋ ਉੱਠ ਕੇ।
ਚੱਲ ਆਪਾਂ ਚਲੀਏ, ਤੂੰ ਵੀ ਤੱਫੀ ਪਾ ਲੈ ਨਾ ਮੈਂ ਨਾਲ ਜਾ ਤੁਹਾਡਾ ਸੋਨਾ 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 ਆ, ਸੋਨਾ ਆ।
ਤੁਸੀਂ ਨਹੀਂ ਕਰਨੀ ਸਫਾਈ, ਮੈਂ ਚੱਲੀ ਫੇਰ ਬਾਹਰ। ਤੁਸੀਂ ਨਹੀਂ ਕਰਨੀ ਸਫਾਈ?
ਨਹੀਂ ਯਾਰ, ਸੋਨਾ ਆ।
ਆਹ ਖਲਾਰਾ ਸੰਭਾਲ ਦੋ, ਫਿਰ ਸੋ ਜਾਓ।
ਕੀ ਕੀ ਕਰਨੀ?
ਆਹ ਜਿਹੜਾ ਖਲਾਰਾ ਪਾਇਆ ਜਿਹੜਾ ਦੋਨੋਂ ਜਣਿਆਂ ਤੁਸੀਂ।
ਚੱਕ ਚੱਕ ਦਾਂਗੇ, ਚੱਕ ਦੇਣਾ, ਚੱਕ ਦਿੰਦੇ ਨੰਨੂ ਤੂੰ ਕਹ ਜਾਓ, ਅਸੀਂ ਚੱਕ ਦੇਣਾ। ਹਾਂ, ਤੂੰ ਕਹ ਸੋਨਾ।
ਆ ਦੇਖ ਲਓ, ਹੁਣ ਤੁਸੀਂ ਸਾਰੇ ਜਣੇ ਦੇਖ ਸਕਦੇ ਹੋ, ਘਰੇ ਖਲਾਰਾ ਪਾਇਆ ਹੋਇਆ ਤੇ ਇਹਨਾਂ ਨੂੰ ਨੀਂਦਾਂ ਪਈਆਂ ਹੋਈਆਂ। ਉਹ ਦੇਖਿਓ ਸੌਂ ਗਿਆ। ਔਰ ਡਰਾਮੇਬਾਜ਼ ਨਿੱਕਾ ਇੰਨਾ ਕੁ ਜ਼ਿਆਦਾ ਨਾ, ਇੰਨੇ ਕੁ ਜ਼ਿਆਦਾ ਡਰਾਮੇ ਕਰਦਾ ਇਹ। ਹੈ ਬੋਲਦਾ ਕਿੱਦਾਂ, ਬੋਲਦਾ ਕਿੱਦਾਂ?
ਮੈਂ ਮਾਰ ਵੀ ਤਾਂ
ਮੇਰਾ ਕਿਊਟੀ ਮੁੰਡਾ ਬਿੱਕੂ।
ਸੋਨਾ ਨਹੀਂ
ਹੁਣ ਇਹਨਾਂ ਨੂੰ ਬੁਲਾਉਣਾ ਹੀ ਨਹੀਂ ਜਿੰਨਾ ਟਾਈਮ ਇਹਨਾਂ ਨੇ ਸਫਾਈ ਨਹੀਂ ਕੀਤੀ।
ਨਾ ਕੱਚੀ।
ਕੀ ਕੱਚੀ ਕਹਿੰਦਾ? ਕੱਚੀ। ਇਹ ਮੇਰਾ ਸੋਹਣਾ ਮੁੰਡਾ।
ਜਿਹੜੇ ਨਾਮ ਬੋਲਣੇ ਸੀਗੇ ਆਪਾਂ ਤੇ ਉਹ ਆਪਾਂ ਬੋਲ ਦਈਏ। ਕੱਲ੍ਹ ਵਾਲੇ ਨੇਮ ਰਹਿੰਦੇ ਸੀਗੇ, ਆਪਾਂ ਕਿਹਾ ਕਿ ਚਲੋ ਅੱਜ ਦੇ ਵਲੌਗ ਦੇ ਵਿੱਚ ਆਪਾਂ ਨੇਮ ਲੈ ਦਈਏ। ਲਓ ਜੀ, ਅੱਜ ਦੇ ਜਿਹੜੇ ਨਾਮ ਸੀਗੇ ਉਹ ਆਪਾਂ ਰਿਪੀਟ ਲੱਗਿਆ ਕਰਨ। ਮੈਨੂੰ ਆਏ ਸੀਗੇ ਜਿਹੜੇ WhatsApp ਤੇ 257 ਮੈਸੇਜ, ਸਿਰਫ ਇਹ ਨਾਮ ਵਾਲੇ ਹੀ ਆ। ਤੁਸੀਂ ਮੈਨੂੰ ਦੇਖ ਸਕਦੇ ਹੋ, ਮੈਂ ਪੌੜੀਆਂ 'ਚ ਬੈਠੀ ਹੋਈ ਹਾਂ ਕਿਉਂਕਿ ਬਾਕੀ ਜਗ੍ਹਾ ਧੁੱਪ ਆ, ਸੋ ਇਗਨੋਰ ਕਰਿਓ। ਤੇ ਇੱਕ ਨਾਮ ਸੀਗਾ Ekamjeet Ritu, thank you so much ਜੀ। Amanat, thank you so much ਜੀ। ਰਮਨ ਰੰਧਾਵਾ, thank you ਜੀ। ਤੇ ਰਿੰਪੀ ਪਿੰਡ ਰੰਨੂ ਤੇ ਤੋਂ, thank you so much ਜੀ। ਨਿਊ ਇਟਲੀ ਤੋਂ Vanshu and Gora, thank you so much ਜੀ। ਰੀਨੂ ਸਿੱਧੂ ਮਲੋਟ ਤੋਂ, thank you ਜੀ। ਪ੍ਰੀਤ ਹਾਂਗਕਾਂਗ ਤੋਂ, thank you so much ਜੀ। ਸਿਮਰਨ USA ਤੋਂ, thank you so much ਜੀ। Rajni Cheema Cyprus, thank you so much ਜੀ। Pawan Aulakh, Mehakpreet Kaur Jalampur, thank you so much ਜੀ। Gurmanjeet Singh Phagwara, thank you so much ਜੀ। Manpreet Kaur, thank you so much ਜੀ। ਤੇ ਇੱਕ ਦੀਦੀ ਕਹਿੰਦੇ ਤੁਸੀਂ ਸਾਡਾ ਨਾਮ ਨਹੀਂ ਲੈਂਦੇ। ਲਓ ਜੀ, ਅੱਜ ਤੁਹਾਡਾ ਨਾਮ ਬੋਲ ਦਿੰਨੇ ਆ, ਨਾਮ ਤੁਹਾਡਾ ਆਪਾਂ ਬੋਲ ਦਿੰਨੇ ਆ। ਜੈਨੀ ਸ਼ਾਮ 84, ਜੈਨੀ ਜੋਸ਼, ਜੈਨੀ ਸ਼ਾਮ 84, thank you so much ਦੀਦੀ ਜੀ। ਪ੍ਰੀਤ ਮੋਗਾ, ਲਓ ਜੀ ਮੋਗੇ ਤੋਂ ਵੀ ਆ, thank you so much ਜੀ।
ਵਲੌਗ ਵਿੱਚ ਮੈਸੇਜ ਕੀਤਾ ਸੀ, ਰਿਪਲਾਈ ਨਹੀਂ ਦਿੱਤਾ। ਹਾਂਜੀ, ਸੌਰੀ ਜੀ, ਪਤਾ ਨਹੀਂ ਲੱਗਾ ਹੋਣਾ। Sehnaaz, thank you so much ਜੀ। Mandeep Singh from Kartarpur, thank you so much ਜੀ। Daljit, thank you so much ਜੀ। Siman Sandhu, thank you so much ਜੀ। ਅਮਨਦੀਪ ਕੌਰ ਬਾਬਾ ਬਕਾਲਾ ਸਾਹਿਬ ਤੋਂ, thank you so much ਜੀ। Mandeep Kaur and Sandeep Kaur, thank you so much ਜੀ। ਸੁਲਤਾਨਪੁਰ ਲੋਧੀ ਤੋਂ, ਸੁਲਤਾਨਪੁਰ ਲੋਧੀ ਤੋਂ ਮੁਸਕਾਨ, ਮੁਸਕਾਨ, ਮੁਸਕਾਨ ਸੁਲਤਾਨਪੁਰ ਲੋਧੀ ਤੋਂ, thank you so much ਜੀ। Jaspreet Rai, thank you so much the, thank you ਜੀ, thank you, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ। ਨਵਦੀਪ ਕੌਰ ਗੜਦੀਵਾਲ ਤੋਂ, thank you so much ਜੀ। ਤੇ ਬਾਕੀ ਆਪਾਂ ਜਿਹੜੇ ਨਾਮ ਆ ਉਹ ਆਪਾਂ ਕੱਲ੍ਹ ਨੂੰ, ਕੱਲ੍ਹ ਦੇ ਵਲੌਗ ਦੇ ਵਿੱਚ ਬੋਲਾਂਗੇ, ਜਿਹੜੇ ਵੀ ਨਾਮ ਹੋਣਗੇ। ਅੱਜ ਤਾਂ ਮੈਂ WhatsApp 'ਤੇ ਬੋਲ ਦਿੱਤੇ ਆ ਜਿਹੜੇ ਮੈਨੂੰ WhatsApp 'ਤੇ ਆਏ ਸੀਗੇ, ਤੇ ਬਸ ਜਿਹੜੇ ਅੱਜ ਸੀਗੇ ਲਾਸਟ WhatsApp 'ਤੇ ਬੋਲਣੇ ਸੀਗੇ। ਸੋ ਕੱਲ੍ਹ ਦੇ, ਅੱਜ ਦੇ ਵਲੌਗ ਦੇ ਵਿੱਚ ਕਮੈਂਟ ਕਰ ਦਿਓ, ਆਪਾਂ ਉਹ ਕੱਲ੍ਹ ਦੇ ਵਲੌਗ ਦੇ ਵਿੱਚ ਆਪਾਂ ਨਾਮ ਰਿਪੀਟ ਕਰ ਦਾਂਗੇ। ਅੱਜ ਦੇ ਵਲੌਗ ਦੇ ਵਿੱਚ ਨਾਮ ਬੋਲਿਓ, ਕਿਉਂਕਿ ਫਿਰ ਮੈਨੂੰ ਲਿਖਣੇ ਜਿਹੜੇ ਸੌਖੇ ਹੋ ਜਾਣਗੇ, ਕਿਉਂਕਿ ਇੱਧਰੋਂ ਵੀ ਉੱਧਰੋਂ ਵੀ ਫਿਰ ਔਖਾ ਹੋ ਜਾਂਦਾ ਇੱਦਾਂ ਲਿਖਣੇ। ਸੋ ਮੈਨੂੰ ਤੁਸੀਂ ਅੱਜ ਦੇ ਵਲੌਗ ਦੇ ਵਿੱਚ ਨਾਮ ਬੋਲ ਦਿਓ। ਇੱਕ ਆਪਣੇ ਦੀਦੀ ਹੁਣਾਂ ਦਾ ਨਾਮ ਸੀਗਾ, ਮੈਂ ਹੁਣੀ ਇੱਕ ਇੱਧਰ ਆਇਆ ਉਹਨਾਂ ਦਾ ਮੈਸੇਜ, ਮੈਂ ਪਹਿਲਾਂ ਇੱਧਰੋਂ ਚੈੱਕ ਕਰ ਲਾਂ। ਹਰਮਨ ਦੁਬਈ ਤੋਂ, thank you so much ਦੀਦੀ, ਅੱਜ ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਾ। Thank you so much ਜੀ, ਇੰਨਾ ਜ਼ਿਆਦਾ ਪਿਆਰ ਕਰਦੇ ਹੋ। ਤੇ ਦੀਦੀ ਨੇ ਮੈਨੂੰ ਇੱਕੋ ਗੱਲ ਕਹੀ, ਕਹਿੰਦੇ ਤੁਸੀਂ ਦੁਨੀਆ ਦੀ ਪਰਵਾਹ ਨਹੀਂ ਕਰਨੀ, ਟੈਨਸ਼ਨ ਨਹੀਂ ਲੈਣੀ। ਠੀਕ ਹੈ ਜੀ, thank you so much ਜੀ। ਪਲਵਿੰਦਰ ਕੌਰ ਇੱਕ ਸਿਸਟਰ ਦਾ ਨਾਮ, thank you so much ਜੀ। ਤੇ ਬਾਕੀ ਸਾਰਿਆਂ ਦਾ ਦਿਲੋਂ ਧੰਨਵਾਦ ਆ, thank you so much, ਇੰਨਾ ਜ਼ਿਆਦਾ ਪਿਆਰ ਕਰਦੇ ਹੋ। ਤੇ ਕੱਲ੍ਹ ਨੂੰ ਹੈਗਾ ਆਪਣਾ ਬਰਥਡੇ, ਸੋ ਤੁਸੀਂ ਦੇਖ ਹੀ ਸਕਦੇ ਹੋ। ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ ਕਿਉਂਕਿ ਮੇਰਾ ਬਰਥਡੇ ਆ। ਮੈਂ ਅੱਜ ਆਪਣਾ ਬਰਥਡੇ ਮਤਲਬ ਫਸਟ, ਮਤਲਬ ਇਹਨਾਂ ਦੇ ਨਾਲ ਫਸਟ ਸੈਲੀਬ੍ਰੇਟ ਕਰਨ ਲੱਗੀ ਹਾਂ। ਤੇ ਬਾਕੀ ਬਰਥਡੇ ਜਿਹੜਾ ਸੀਗਾ ਮੇਰਾ, ਮਤਲਬ ਮੇਰੇ ਘਰੇ ਹੁੰਦੇ ਸੀ ਜਾਂ ਇਹਨਾਂ ਨਾਲ ਕਿਸੇ ਟਾਈਮ ਲੜਾਈ ਹੋ ਜਾਂਦੀ ਸੀਗੀ ਜਾਂ ਆਪਾਂ ਬਰਥਡੇ ਸੈਲੀਬ੍ਰੇਟ ਕਰਦੀ ਨਹੀਂ ਸੀਗੀ ਮੈਂ। ਸੋ ਅੱਜ ਦਾ ਜਿਹੜਾ ਵਲੌਗ ਆ ਉਹ ਤੁਸੀਂ ਜ਼ਰੂਰ ਦੇਖਿਓ ਤੇ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ ਤੇ ਕੱਲ੍ਹ ਦਾ ਵਲੌਗ ਜਿਹੜਾ ਕੋਈ ਵੀ ਸਕਿੱਪ ਨਾ ਕਰਿਓ। ਸੋ ਸਾਰੇ ਜਾਣੇ ਦੇਖਿਓ। ਤੇ ਮਨਵੀਰ ਜਿਹੜਾ ਸਾਡਾ ਸੌਂ ਗਿਆ ਆ, ਉਹ ਆਪਣੇ ਪਾਪਾ ਨਾਲ ਸੌਂ ਚੁੱਕਾ। ਤੇ ਬਾਕੀ ਉੜ ਜਾ, ਉੜ ਜਾ। ਮੱਖੀਆਂ ਕਹਿੰਦੇ ਇੰਨੀਆਂ ਕੁ ਜ਼ਿਆਦੀਆਂ ਹੋ ਚੁੱਕੀਆਂ ਨਾ, ਇਰੀਟੇਟ ਹੁੰਦੇ ਪਏ। ਉੱਠ ਜਾ, ਕਦੋਂ ਉੱਠਣਾ ਹੈ? ਕਦੋਂ ਉੱਠਣਾ? ਮੈਂ ਵੀ ਸੌਂ ਜਾਵਾਂ? 4 ਵੱਜ ਚੱਲੇ, 4 ਵੱਜ ਗਏ, ਸੌਂ ਜਾਵਾਂ ਮੈਂ ਵੀ? ਮੇਰੇ ਤੋਂ ਵੀ ਥੱਕ ਹੋਇਆ ਪਿਆ ਆ। ਮੈਂ ਵੀ ਇੱਕ ਮਿੰਟ ਨਹੀਂ ਰੈਸਟ ਕੀਤੀ ਅੱਜ, ਤੇ ਮੈਨੂੰ ਲੱਗਦਾ ਮੈਂ ਵੀ ਅੱਜ ਰੈਸਟ ਕਰ ਲਵਾਂ।
ਲੋ ਜੀ, ਪ੍ਰੀਤ ਦਾ ਹੈਗਾ ਕੱਲ ਬਰਥਡੇ ਤੇ ਪ੍ਰੀਤ ਦੇ ਬਰਥਡੇ ਲਈ ਮੈਂ ਸਰਪ੍ਰਾਈਜ਼ ਦੇਣਾ ਉਹਨੂੰ, ਤੇ ਮੈਂ ਹੁਣ ਜਾਣਾ ਆ ਉੱਪਰ ਸਰਪ੍ਰਾਈਜ਼ ਦੇਖਣ। ਤੇ ਸਰਪ੍ਰਾਈਜ਼ ਤੁਸੀਂ ਸਾਰੇ ਜਣੇ ਦੇਖਿਓ, ਉਹਨੂੰ ਮੈਂ ਸਰਪ੍ਰਾਈਜ਼ ਦੇਣਾ ਕੋਈ ਵਧੀਆ ਜਿਹਾ ਸਰਪ੍ਰਾਈਜ਼ ਜੋ ਉਹਨੂੰ ਵੀ ਵਧੀਆ ਲੱਗੇ, ਸਾਨੂੰ ਵੀ ਵਧੀਆ ਲੱਗੇ। ਸੋ ਮੈਂ ਹੁਣ ਵੇਖਣ ਚੱਲਾ ਆ ਉੱਪਰ ਨੂੰ, ਸਿਲੈਕਟ ਕਰਦਾ ਆ ਤੇ ਕੱਲ ਦੇ ਬਲੌਗ ਵਿੱਚ ਜੋ ਜੋ ਵੀ ਮੈਂ ਸਰਪ੍ਰਾਈਜ਼ ਉਹਦੇ ਲਈ ਜੋ ਜੋ ਵੀ ਮਤਲਬ ਗਿਫਟ ਲੈਣੇ ਆ ਤੇ ਉਹ ਸਾਰੇ ਸਰਪ੍ਰਾਈਜ਼ ਕੱਲ੍ਹ ਨੂੰ ਸ਼ੋਅ ਕਰਾਂਗੇ ਬਲੌਗ 'ਚ। ਕੱਲ੍ਹ ਦਾ ਬਲੌਗ ਬਹੁਤ ਹੀ ਖਾਸ ਬਲੌਗ ਆ, ਪ੍ਰੀਤ ਦਾ ਬਰਥਡੇ ਆ, ਠੀਕ ਕਿ ਨਹੀਂ? ਤੇ ਹਾਂਜੀ, ਤੇ ਅੱਜ ਮੈਂ ਜਾਣਾ ਆ ਸਾਰਾ ਕੁਝ ਦੇਖਣ। ਹਾਂਜੀ, ਕੀ ਹੋਇਆ? ਬੈਠਾ ਤੇ ਨਹੀਂ, ਉਹ ਜਾਣਾ ਆਪਾਂ ਉੱਪਰ ਜਾਣਾ, ਉੱਪਰ ਚੱਲਦੇ ਆ। ਜਾ, ਗੁੱਸੇ ਹੋ ਗਿਆ, ਦੇਖੋ ਫੇਰ ਗੁੱਸੇ ਹੋ ਗਿਆ। ਆ ਜਾ, ਆ ਜਾ, ਗੁੱਸੇ ਨਾ ਹੋਇਆ ਕਰ, ਗੁੱਸੇ ਨਾ ਹੋਇਆ ਕਰ, ਉੱਠ। ਤੇ ਹੁਣ ਆਪਾਂ ਚੱਲੇ ਆ ਉੱਪਰ ਨੂੰ ਤੇ ਅੱਜ ਦਾ ਵਲੋਗ ਜਿਹੜਾ ਤੇ ਇੱਥੇ ਮੈਂ ਐਂਡ ਕਰਨਾ ਆ। ਤੇ ਸੋ ਸਰਪ੍ਰਾਈਜ਼ ਦੇਖਦਾ ਜਾ ਕੇ ਉਹਦੇ ਲਈ ਵਧੀਆ ਜਿਹਾ ਕੋਈ ਗਿਫਟ ਦੇਖਦਾ ਕੋਈ ਵਧੀਆ ਜਿਹਾ, ਉਹਨੂੰ ਫਿਰ ਸਰਪ੍ਰਾਈਜ਼ ਦਊਂਗਾ। ਤੇ ਹੁਣ ਮੈਂ ਜਾਣਾ ਉੱਪਰ ਚੱਲਾ ਆ। ਵਾਰ-ਵਾਰ ਇੱਕ ਗੱਲ ਹੀ ਕਹੀ ਜਾਂਦਾ ਪਿਆ, ਸਾਰੇ ਜਣੇ ਇਹ ਕਹਿੰਦੇ ਵੀ ਤੁਸੀਂ ਵਾਰ-ਵਾਰ ਇੱਕ ਗੱਲ ਕਹਿੰਦੇ ਰਹਿੰਦੇ, ਉਹ ਮੈਨੂੰ ਆਦਤ ਪਈ ਹੋਈ ਆ। ਤੇ ਮੰਮੀ ਉੱਧਰ ਕਿਚਨ ਵਿੱਚ ਕੰਮ ਕਰਦੇ ਆ ਤੇ ਮੈਂ ਇਕੱਲੇ ਨੇ ਚੱਲ ਜਾਣਾ। ਮੈਂ ਤਾਂ ਇਹ ਵੀ ਨਹੀਂ ਪਤਾ ਮੈਂ ਕੀ ਲਊਂਗਾ ਜਾਂ ਕੀ ਨਹੀਂ, ਮੈਂ ਉੱਥੇ ਜਾ ਕੇ ਦੇਖਦਾ ਕੋਈ ਵਧੀਆ ਹੀ ਚੀਜ਼ ਹੈ ਨਾ। ਮੰਮੀ ਕੀ ਕਰਦੇ? ਮੰਮੀ ਸਾਡੀ ਚਾਹ ਲੱਗੀ ਆ ਬਣਾਉਣ, ਭਾਂਡੇ ਕਰਦੇ ਪਏ ਆ ਮਾਂਜਦੇ। ਤੇ ਹੁਣੇ ਹੁਣੇ ਮੰਮੀ ਨੂੰ ਮੈਂ ਮੰਗਾ ਕੇ ਦਿੱਤਾ ਸੀ ਵਧੀਆ ਜਿਹਾ, ਮੰਮੀ ਖਾ ਕੇ ਹਟੇ ਆ। ਤੇ ਸੋ ਹੁਣ ਮੈਂ ਚੱਲਾਂ ਆ ਤੇ ਇੱਦੀ ਮੈਂ ਬਲੌਗ ਦਾ ਕਰਦਾ ਐਂਡ। ਤੇ ਕੱਲ ਦਾ ਬਲੌਗ ਜਿਹੜਾ ਆ ਬਹੁਤ ਹੀ ਵਧੀਆ ਬਲੌਗ ਹੋਣਾ ਆ ਤੇ ਸਰਪ੍ਰਾਈਜ਼ ਪ੍ਰੀਤ ਨੂੰ ਆਪਾਂ ਦੇਣਾ ਆ ਤੇ ਗਿਫਟ ਲੈਣੇ ਆ ਅੱਜ ਮੈਂ। ਤੇ ਕੱਲ ਨੂੰ ਮੈਂ ਸਾਰਾ ਕੁਝ ਦੱਸੂੰਗਾ ਕੀ ਕੀ ਲਿਆ ਪ੍ਰੀਤ ਲਈ। ਸੋ ਬਲੌਗ ਦੇ ਨਾਲ ਬਣੇ ਰਹੋ, ਬਣੇ ਰਹੋ ਕੱਲ ਦੇ ਬਲੌਗ ਨਾਲ। Love you all, thank you, bye bye. ਹਾਂਜੀ ਬਹਿ ਗਿਆ, ਹਾਂਜੀ ਬਹਿ ਗਿਆ। ਹਾਂਜੀ ਦੱਸੋ ਜੀ, ਦੱਸੋ।
ਹੈ?
ਪੱਗ।
ਕੀ?
ਪੱਗ।
ਹੈ?
ਪੱਗ।
ਪੈਗ? ਕਿਹੜੇ ਪੈਗ?
ਦੋ।
ਗੁੰਦੋ ਦੋ ਪੈਗ। ਓਏ ਓਏ, ਗੁੰਦੋ ਦੋ। ਮੰਮੀ ਹੈ, ਮੰਮੀ ਕਹਿੰਦਾ ਪੈਗ ਪੈਗ। ਮੈਂ ਕਿਹਾ ਕਿਹੜੇ ਪੈਗ? ਕਹਿੰਦਾ ਦੋ ਪੈਗ। ਕਹਿੰਦਾ ਦੋ ਪੈਗ। ਹਾਂ, ਕਹਿੰਦਾ ਦੋ ਪੈਗ। ਲੋ ਜੀ, ਆਪਾਂ ਸੋ ਬਲੌਗ ਦਾ ਕਰਦੇ ਆ ਐਂਡ। ਲਵ you all. ਤੇ ਬਾਕੀ ਮਨਵੀਰ ਸਾਡਾ ਬਹੁਤ ਤੇਜ਼ ਆ, ਤੁਹਾਡੇ ਸਾਹਮਣੇ ਹੁਣੀ ਦੋ ਪੈਗ ਲਾ ਗਿਆ ਉਹ। ਤੇ ਬਾਏ ਬਾਏ, ਕਰਦੇ ਆ ਗੱਲਬਾਤ ਕੱਲ ਨੂੰ। Love you all, thank you.